₹100000 ਜਮ੍ਹਾਂ ਕਰਾਇਆ ਸੀਗਾ ਇੱਥੇ 23 ਤਰੀਕ ਨੂੰ ਤੇ ਮੁੜ ਕੇ ਉਹ ਐਂਟਰੀ ਕੀਤਾ ਨਹੀਂ ਉਹਨਾਂ ਨੇ ਪਰਚੀ ਕੱਟ ਕੇ ਦੇ ਦਿੱਤੀ ਮੈਨੂੰ ਪੁੱਛਦਾ ਰਹਾ ਪੁੱਛਦਾ ਰਹਾ ਤੇ ਮੈਨੂੰ ਆਂਦਾ ਵੀ ਪੈਸੇ ਗਲਤ ਪਏ ਗਏ ਅਕਾਊਂਟ ਦੇ ਵਿੱਚ ਤੇ ਉਹ ਮੁੜ ਕੇ ਜਿੱਦਨ ਮੈਂ ਉਹਨੂੰ ਇੱਥੇ ਵਕਾਇਤ ਮੈਂ ਨਾਲ ਦਾ ਚੈੱਕ ਲੈ ਲਾ ਨਹੀਂ ਮੈਂ ਚੈੱਕ ਕੀ ਕਰਨ ਮੈਨੂੰ ਤਾਂ ਪੈਸੇ ਚਾਹੀਦੇ ਆ ਤੇ ਮੈਨੇਜਰ ਵੀ ਰਲਿਆ ਨਾਲ ਸਾਰੀ ਪਾਰਟੀ ਵਾਲੀ ਹੀ ਸੀਗੀ ਆਸਤੇ ਆਸਤੇ ਕਰਕੇ ਇੱਕ ਇੱਕ ਕਰਕੇ ਨਿਕਲਦੇ ਗਏ ਆ ਕੋਈ ਜਵਾਬ ਨਹੀਂ ਮਿਲਿਆ ਚੌਥਾ ਮਹੀਨਾ ਜਾਂਦਿਆ ਬੈਂਕ ਵਾਲੇ ਕੀ ਕਰਦੇ ਨੇ ਬੈਂਕ ਵਾਲੇ ਕੋਈ ਜਵਾਬ ਨਹੀਂ ਦੇਂਦੇ ਉਹ ਸਾਰਾ ਸ਼ਤਾਬ ਹੀ ਬੰਦਲੀ ਹੋ ਗਿਆ ਕਿੰਨਾ ਚਿਰ ਹੋ ਗਿਆ ਇਹਨ ਚਾਰ ਮਹੀਨੇ ਹੋ ਚੱਲੇ ਆ ਪ੍ਰਸ਼ਾਸਨ ਵੀ ਇਹੋ ਰੱਖਣ ਸਾਡੇ ਪੈਸੇ ਵਾਪਸ ਮਾਉਣ ਜਿੰਨੇ ਚੰਨੇ ਜਿਹੜੇ ਗਏ ਆ ਹਾਂਜੀ ਮਾਤਾ ਜੀ ਕੀ ਨਾਂ ਤੁਹਾਡਾ ਮੇਰਾ ਨਾਂ ਕ੍ਰਿਸ਼ਨਾਵੰਤੀ ਪੈਸੇ ਜਮਦਰਾਏ ਸੀ ਪੈਸੇ ਮੈਂ ਕਦੀ 10000 ਕਰਾ ਨਹੀਂ ਕਦੀ 20000 ਕਰਾ ਦੇਣਾ ਜਿਸ ਵੇਲੇ ਸਾਰਾ ਮੇਰੇ ਕੋਲੋਂ ਦਾ ਗਿਆ ਤੇ ਮੈਂ ਕਰਾਂਦੀ ਗਈ ਇੱਥੇ 2.5 ਲੱਖ ਬਣ ਗਿਆ ਮੇਰਾ ਤੇ ਬਾਜ ਮੈਂ ਕਢਣ ਆਈ ਛੋਟੀ-ਵੋਟੀ ਦੇ ਘਰ ਕਾਕਾ ਆ ਤੇ ਉਹ 8 ਦਿਨ ਰਿਹਾ ਤੇ ਪੂਰਾ ਹੋ ਗਿਆ ਮੈਂ پیسے ਕਢਣ ਆਈ ਤੇ ਮੈਨੂੰ ਕਹਿੰਦੇ 50000 ਨਹੀਂ ਨਿਕਲਣਾ ਹੈਗਾ ਤੇ 25000 ਦੀ ਇੱਕ ਸਲਿੱਪ ਕਰਾ ਲਓ 25000 ਦੀ ਸਲਿੱਪ ਕਰਾਈ ਤੇ ਵਿੱਚ ਸਹੇ ਕੋਈ ਨਹੀਂ ਬਚਿਆ ਕੋਈ 300 400 ਰੁਪਇਆ ਸਾਰਾ ਰੁਪਇਆ ਚੇਗਾ ਜੀ ਤੇ ਮੈਂ ਤੇ ਵੀਰਵੇ ਮੈਂ ਤੇ ਬਹੁਤ ਦੁਖੀ ਹੋ ਗਈਆਂ ਮੈਂ ਤਾਂ ਬੱਚਿਆਂ ਦੇ ਮੂੰਹੋਂ ਖੋਖ ਹੋ ਕੇ ਤੇ ਪਿਆਹ ਜਵਾਂ ਕਰਾਇ ਕਿ ਆਪਣੇ ਧੀਆਂ ਪੁੱਤਰਾ ਵਾਸਤੇ ਕਰਾਏ ਤੇ ਮੇਰੇ ਹੱਥ ਕੁਝ ਨਹੀਂ ਆਇਆ ਪੁੱਤਰਾ ਮੇਰਾ ਮਸ਼ੀਨ 'ਚ ਲੱਗਾ ਰਿਹਾ ਤੇ ਉਹ ਵੀ ਖਤਮ ਹੋ ਗਿਆ ਘਰ ਵੀ ਆਉ ਜਾਈ ਪੈ ਗਈ ਫਿਰ ਮੈਂ ਦੇਖੋ ਇਹ ਜੋਗੀ ਨਾ ਰਹੀ ਮੈਂ ਖਜਵਾਈਆਂ ਨੂੰ ਕਹਾਂ ਵੀ ਜਿੰਨੇ ਵੇਲੇ ਲੱਗਦੇ ਤੁਸੀਂ ਲਾਓ ਤੇ ਮੈਂ ਤੁਹਾਨੂੰ ਪਹਚਾਦਾਂਗੀ ਕਢਾ ਕੇ ਕਰਾ ਦਾਂਗੀ ਤੇ ਉਹਨਾਂ ਇਹ ਵੀ ਨਹੀਂ ਮੇਰੀ ਇਥੇ ਇਹ ਸੁਣੀ ਕੋਈ ਨਹੀਂ ਇਹ 50000 ਕਢਾਉਣਾ ਸੀ ਤੇ ਕਹਿੰਦੇ ਆ ਵੀ 2 ਲੱਖ ਜਿਹੜਾ ਤਾਂ ਤਾਂ 2 ਲੱਖ ਮਹਿਰ ਇਹ ਰਹਿ ਜਾਏਗਾ ਬਾਕੀ ਤੇ ਉਹ 2 ਲੱਖ ਆਪਣੀ ਜਨਾਨੀ ਦੇ ਨਾਮ ਪਾ ਦਿਆ ਮੇਰੇ ਕੋਲ ਰਿਪੋਰਟਾਂ ਸਾਰੀਆਂ ਹੈਗੀਆਂ ਜੀ ਤੇ 2 ਲੱਖ ਆਪਣੀ ਜਨਾਨੀ ਦੇ ਨਾਮ ਤੇ ਮਨਦੀਪ ਕੋਰੇ ਪ੍ਰਦੀਪ ਕੋਰੇ ਕਿ ਮਨਦੀਪ ਕੋਰੇ ਤੇ ਉਹਨੇ ਆਪਣੀ ਜਨਾਨੀ ਦੇ ਨਾਮ ਤੇ ਪਾ ਦਿਆ 2 ਲੱਖ ਨਿਕਲ ਸਕਦਾ ਹੈ ਮੈਂ ਕਹ ਮੈਂ ਤਾਂ ਇੱਕ ਇਸ ਆਨੇ ਕੀਤਾ ਤੇ ਤਿੰਨ ਦਿਨ ਚਾਰ ਪੰਜ ਦਿਨ ਬਾਅਦ ਫਿਰ ਉਹਨੇ ਉਹ ਕਢਾ ਲਿਆ ਬੈਂਕ ਵਾਲੇ ਕੀ ਕਹਿੰਦੇ ਇਹ ਕਹਿੰਦੇ ਅੱਜ ਆਇਓ ਮਹੀਨਾ ਹੋ ਗਿਆ ਤੇ 15 ਦਿਨਾਂ ਨੂੰ ਆਇਓ ਅੱਜ ਚਾ ਵੀ ਲਾ ਗਿਆ ਬਜਨ ਰਾਜ ਜੀ ਕਦੋਂ ਪੈਸੇ ਜਮਾ ਕਰਾਏ ਕਿੰਨੇ ਕਰਾਏ ਪੈਸੇ ਬਾਅਦ ਦੋਆਂ ਕਰਾਏ ਆ ਮੈਂ ਆਪ ਰਿਜਿਸਟਰ ਲਿਆ ਮੈਂ ਉਧਰ ਆਇਆ ਤੇ ਮੇਰਾ ਐਂਟਰੀ ਕਰਾਈਏ ਇਹ ਜਿਹੜਾ ਅਗਾ ਸਰਵਾ 1900 ਰੁਪਏ ਰਹਿ ਗਏ। 2 ਲੱਖ 1.5 ਲੱਖ ਰੁਪਏ ਵੀ ਖਤਮ ਹੋ ਗਏ। ਮੈਜਰ ਸਾਨੂੰ ਆਖਿਆ ਮੈਂ ਹੈ 1.5 ਲੱਖ ਮੇਰਾ ਖਤਮ ਹੋ ਗਿਆ। ਇੰਟਰੀ ਕਰਾਈ ਮੈਜਰਾਂ ਦਾ ਇਹ ਕੋਈ ਗੱਲ ਨਹੀਂ ਪੈਸੇ ਤੇ ਮਿਲ ਜਾਣਗੇ। ਪਰ ਕੈਸ਼ੇ ਨੇ ਪੁੱਛਿਆ ਆਂਦਾ ਕੁਝ ਸਕੀਮ ਲੱਗ ਜਾਂਦੀ ਏ ਪੈਸੇ ਤੇ ਅਕਾਊਂਟ ਚ ਆ। ਇਹਨੇ ਲਿਖਿਆ ਅਕਾਊਂਟ ਤੇ ਮੇਰੇ ਕੰਪਨੀ ਦੇ ਡੇਟਾ ਤੇਰੇ ਇਹਨੇ ਪੈਸੇ ਆ ਗਏ ਆ। ਹਾਂ ਤੇ ਆ ਜਾਣਗੇ। ਕਾਊਂਟ ਦੇਖ। ਇਹ ਕੋਈ ਪੈ ਨਹੀਂ ਆਇਆ। ਇਹ ਸਾਰੇ ਚਾਹ ਨੂੰ ਪੜਾ ਇਹਨੇ ਹੁਣ ਦਲੇ ਗੱਲ ਇਹਨੇ ਕਿਉਂ ਨਾ ਪੜਿਆ। ਇਨਾ ਫਰਨਾ ਚਾਹੀਦਾ ਹੈ ਉੱਥੇ ਲਈ ਜੋ ਕਿ ਤੇਰੇ ਨਾਮ ਨਹੀਂ ਪਤਾ ਕਾਜਿੰਦਾਈ ਨਾ ਦੇ ਨਾ ਦੇ ਨੀ ਭਗਾ ਬੇਕ ਵਾਲੇ ਕੀ ਕਹਿੰਦੇ ਨੇ ਬੇਕਰ ਉਹ ਦਿਨ ਆਏ ਹੈ ਅੰਮ੍ਰਿਤਸਰੋਂ ਅੱਜ ਇੱਕ ਮਹੀਨਾ ਤੈਨੂੰ ਪੈਸੇ ਮਿਲ ਜਾਣਗੇ ਆਂਦੇ ਅੰਮ੍ਰਿਤਸਰੋਂ ਦਾ ਆਏ ਹੈ ਅੰਦੇ ਇੱਕ ਮਹੀਨਾ ਦਾ ਆਏ ਮਿਲ ਜਾਣਗੇ ਆ ਤਿੰਨ ਮਹੀਨੇ ਹੋ ਗਏ ਆ ਕੋਈ ਪੈਸੇ ਨਹੀਂ ਦੇਣ ਦੇ ਇਹ ਜੁਮੀਰ ਬੈਂਕਾਂ ਗਈਏ ਬੈਕਪੈਸੇ ਜਵਾਂ ਕਰਾਇਆ ਇਹ ਥੋੜਾ ਸਾਰੇ ਪੈਸੇ ਕਢਾ ਕੇ ਗੰਗਿਆ ਬੰਦੇ ਕੋਟੋ ਮਰ ਮੇਰਾ ਨਾਮ ਹਰਦੀਪ ਸੀ ਮੇਰਾ ਬੱਚਾ ਬਾਹਰ ਇੰਦਾ ਨਿਸ਼ਾਨ ਸਿੰਘ ਉਹਦਾ 4.5 ਲੱਖ ਰੁਪਈਆ ਇਹਨੇ ਕੱਢ ਲਿਆ ਸਾਰਾ ਹੀ ਠੀਕ ਆ ਸਾਡੀ ਬੇਟੀ ਆਈ ਕਢਾਉਣ ਨਾ ਉਹ ਤੇ ਗਾੜੀ ਖਾਤਾ ਵਿਹਲਾ ਠੀਕ ਆ ਤੇ ਆਹੀਂ ਵੇਖਿਆ ਵੀ ਇਹ ਖੇਤ ਦੇ ਆਹਦੇ ਮਹੀਨੇ ਨੂੰ ਮਿਲ ਜਨੇ ਤੁਹਾਨੂੰ 3 ਮਹੀਨੇ ਹੋ ਜਦੇ ਕੋਈ ਪੈਸਾ ਨਹੀਂ ਇਹਨੂੰ ਮਿਲਿਆ ਆਉਂਦੀਆਂ ਫੇਰਾ ਮਾਰ ਕੇ ਚਲ ਜਨੇ ਠੀਕ ਆ ਸਾਰਾ ਖੇਤ ਇਹਨਾਂ ਸਾਰੇ ਬੰਦੇ ਨੇ ਕਬੜਾ ਕੀਤਾ ਨਾ ਕੱਲੇ ਦਾ ਲਾਉਂਦੇ ਵੇਖੋ ਜੀ ਇਹ ਸਾਰੇ ਸਾਰਿਆਂ ਦਾ ਵਾ ਕੁਛ ਤਾਂ ਬਦਲਤਾ ਇਹਨਾਂ ਨੇ ਹੁਣ 75 ਨੂੰ ਕੀ ਅਪੀਲ ਕਰਨਾ ਚਾਹੀਦਾ ਅਸੀਂ ਇਹ ਕਰਨੇ ਵੀ ਸਾਡੇ ਮਤਲਬ ਪੈਸੇ ਜਿਹੜੇ ਮਿਲਣੇ ਚਾਹੀਦੇ ਸਾਨੂੰ ਉਹ ਪੈਸੇ ਇੱਥੇ ਜਮ੍ਹਾਂ ਕਰਾਏ ਅਸੀਂ ਜੇ ਕਦੀ ਆਦੇ ਬਸਰ ਜਾਓ ਕਦੀ ਜ ਅਸੀਂ ਮਤਲਬ ਕੀ ਹੋਏ ਐਕਾਊਂਟ ਦੇ ਪੈਸੇ ਜਮ੍ਹਾਂ ਕਰਾਏ ਅਸੀਂ ਆ ਬਸਰ ਚ ਲੈਣੇ ਚਾਹੀਏ ਠੀਕ ਆ ਆ ਬੈਂਕ ਜਮ੍ਹਾਂ ਪੈਸੇ ਦੇਣੇ ਜਮ੍ਹਾਂ ਕਰਾਏ ਅੱਜ ਮੇਰਾ ਨਾਮ ਸਤਿੰਦਰ ਸਿੰਘ ਆ ਜੀ ਤੇ ਮੇਰੇ ਰਿਸ਼ਤੇਦਾਰਾਂ ਦਾ ਅਕਾਊਂਟ ਆ ਇੱਥੇ ਮੇਰੇ ਨਾਲ ਮਾਮਾ ਜੀ ਇਹਨਾਂ ਦਾ ਤੇ ਇਹਨਾਂ ਦਾ ਤਕਰੀਬਨ 1.5 ਲੱਖ ਰੁਪਏ ਸੀ ਅਕਾਊਂਟ ਵਿੱਚ ਤੇ ਜਦੋਂ ਇਹਨਾਂ ਨੇ ਜਮਾ ਕਰਾਇਸੀ ਪੈਸੇ ਉਦੋਂ ਮੌਕੇ ਤੇ ਜਿਹੜਾ ਅਕਾਊਂਟੈਂਟ ਸੀ ਉਹ ਤਲਜਿੰਦਰ ਸਿੰਘ ਸੀ ਤੇ ਜਿਹੜਾ ਆਪਣਾ ਮੈਨੇਜਰ ਸਾਹਿਬ ਸੀ ਉਹ ਸੀ ਅੰਕਿਤ ਗੋਇਲ ਉਹਦੇ ਨਾਲ 3.5 ਲੱਖ ਇਹਨਾਂ ਕੋਲ ਸਟੇਟਮੈਂਟ ਆਉਦੀ ਪੈਸਿਆਂ ਦੀ ਸਾਰਾ ਕੁਝ ਇਹਨਾਂ ਕੋਲ ਪ੍ਰੂਫ ਆ ਉਸ ਤੋਂ ਬਾਅਦ ਇਹਨਾਂ ਦੇ ਪੈਸੇ ਕਿੱਧਰ ਇਹਨਾਂ ਨੇ ਕਰਤੇ ਕਿਵੇਂ ਕਰਤੇ ਸਾਨੂੰ ਕੁਝ ਨਹੀਂ ਪਤਾ ਜਦੋਂ ਅਸੀਂ ਆਣ ਕੇ ਚੈੱਕ ਕੀਤੀ ਆ ਸਾਡਾ ਫਿਰਕੋ ਖਾਤਾ ਨਿਲ ਸੀ ਤਕਰੀਬਨ ਉਹਦੇ ਵਿੱਚ 121 ਰੁਪਏ ਜਾਂ ਕੁਝ ਪੈਸੇ ਬਏ ਸੀ ਹੁਣ 3 ਮਹੀਨੇ ਤੋਂ ਇਹਨਾਂ ਦੇ ਚੱਕਰ ਘੱਟ ਰਹੇ ਆ ਆਪਾਂ ਸਾਰੇ ਹੋਰ ਵੀ ਭੈਣ ਭਰਾ ਸਾਡੇ ਨਾਲ ਆਉਂਦੇ ਆ ਸਾਨੂੰ ਕੋਈ ਨਹੀਂ ਇਹ ਦੱਸ ਰਿਹਾ ਕੁਝ ਨਹੀਂ ਕਰ ਰਿਹਾ ਨਾਲ ਵਿੱਚ ਕਹਿ ਰਿਹਾ ਪੁਲਿਸ ਇਹਨਾਂ ਨੂੰ ਅਵਲਵ ਹੋ ਉਥੇ ਆਖਰੀ ਕਰਾਉਣੀ ਆ ਕੁਛ ਕਰਾਉਣਾ ਵਾ ਪਰ ਅਸੀਂ ਇਹਨਾਂ ਕੋ ਲੈਣ ਦੇ ਰਾਂ ਬੈਂਕ ਕੋ ਪਰ ਇਹ ਸਾਨੂੰ ਕੁਝ ਨਹੀਂ ਦੱਸ ਰਿਹਾ ਪੂਰਾ ਸਟਾਫ ਇਹਨਾਂ ਚੇਂਜ ਕਰ ਦਿੱਤਾ ਵਾ ਬੈਂਕ ਆਫ ਬੜੋਦਾ ਵਾਲਿਆਂ ਨੇ ਨਵਾਂ ਸਟਾਫ ਲੈ ਆਂਦਾ ਸਾਰਾ ਇਹਨਾਂ ਨੇ ਦੋ ਬੰਦੇ ਇਹਨਾਂ ਦੇ ਜਿਹੜੇ ਆ ਉਹ ਭੱਜ ਚੁੱਕੇ ਆ ਪਰ ਸਾਈਂ ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਪਰੇਸ਼ਾਨਾ ਲੋਕ ਜਿਨ੍ਹਾਂ ਦੇ ਪੈਸੇ ਆ ਅਸੀਂ ਖੁਦ ਪਰੇਸ਼ਾਨ ਆ ਤੇ ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ ਵਾ ਇਹੀ ਕਹਿੰਨੇ ਆਪਾਂ ਹਾਂਜੀ ਕੀ ਦੱਸਾਂ ਮੈਂ ਨਾਂ ਦਾ ਬਲਜਿੰਦਰ ਸਿੰਘ ਆ ਪਿੰਡ ਕੋਟੋਟੜਨ ਮਾਲਵਾ ਤੇ ਮੇਰੀ ਨੌ ਦੇ ਨਾਮ ਖਾਤਾ ਹੈਗਾ 4.5 ਲੱਖ ਰੁਪਇਆ ਜਮ੍ਹਾਂ ਕਰਾਇਆ ਤੇ ਉਹਦੀ ਰਸੀਦ ਦੇ ਦਿੱਤੀ ਆ ਤੇ 10 ਦਿਨਾਂ ਬਾਅਦ ਅਸੀਂ ਆਏ ਆ ਤਾਂ ਤੇ ਕਾਪੀ ਤੁਹਾਡੀ ਨਵੀਂ ਬਣਨੀ ਆ ਉਹ ਚੜਾਏ ਨਹੀਂ ਮੁਰਕੇ ਹੁੰਦੇ ਨੇ ਕਾਪੀ ਅੱਜ ਬਣਨੀ ਵਾਰਿਸਰ ਬਣਨੀ ਆ ਉਸ ਤੋਂ ਬਾਅਦ 2 ਲੱਖ ਰੁਪਇਆ ਸਾਡੇ ਕਿਸੇ ਰਿਸ਼ਤੇਦਾਰ ਨੇ ਪਾਇਆ ਕਾਉਂਟ ਦੇ ਵਿੱਚ ਜਮ੍ਹਾਂ ਆ ਗਿਆ ਇੱਥੇ ਉਸ ਤੋਂ ਬਾਅਦ ਇਹਨੇ ਹੋਰ ਕਿਸੇ ਦੇ ਕਾਉਂਟ ਦੇ ਵਿੱਚ ਉਹ 2 ਲੱਖ ਰੁਪਇਆ ਵੀ ਕਰਤਾ 6.5 ਲੱਖ ਰੁਪਇਆ ਸਾਡਾ ਇਦਾਂ ਹੋ ਗਿਆ ਅਸੀਂ ਰੋਜ਼ ਹੁ ਚੱਕਰ ਕੱਟਣ ਦੇ ਆ ਕਦੀ ਅੱਜ ਆ ਮਿਲ ਜਾਣੇ ਕਦੀ ਕੱਲ ਮਿਲ ਜਾਣੇ ਕਦੀ ਦਹਾਕਾਂ ਦਿਨਾਂ ਨੂੰ ਮਿਲ ਜਾਣੇ ਕਦੀ ਮਹੀਨੇ ਨੂੰ ਮਿਲ ਜਾਣੇ ਕਿਦਾਂ ਜਿਆਜਦ ਸੜਕੇ ਜਾ ਕੇ ਉੱਥੇ ਬੈਠੇ ਇਹ ਕਹੀ ਨਾ ਗਾੜੀ ਇਹਨਾਂ ਨੂੰ ਇੱਕ ਬੇਨਤੀ ਕਰ ਦਿੰਦੇ ਆ ਜੇ ਤੇ ਸਾਡੇ ਪੈਸੇ ਦੇ ਦਤੇ ਨਹੀਂ ਤੇ ਅਸੀਂ ਧਰਨਾ ਲਾ ਦੇਣਾ ਮੈਂ ਧਰਰਾ ਇਹ ਨਹੀਂ ਆ ਵਿੱਕਦੇ ਦੋ ਦਿਨ ਭਾਵੇਂ ਮਹੀਨਾ ਚੱਲੇ ਤੇ ਭਾਵੇਂ 10 ਦਿਨ ਚੱਲੇ ਅਸੀਂ ਮੁਰਤੇ ਉੱਠਣਾ ਨਹੀਂ ਗਾ ਜਨਾਂ ਜੇ ਸਾਨੂੰ ਇਨਸਾਫ ਨਾ ਮਿਲਿਆ